ਸਾਰੇ ਮੇਰੇ ਵੱਲੋਂ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅਸੀਂ ਥੋੜ੍ਹੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਕੁਝ ਫੇਸਬੁੱਕ ਦੇ ਉੱਤੇ ਪੋਸਟਾਂ ਵਾਇਰਲ ਹੋ ਰਹੀਆਂ ਨੇ, ਜਿਹੜੀਆਂ ਕਿ ਸਾਡੇ ਚਰਚ ਦੇ Khambra Church ਦੇ ਪ੍ਰਧਾਨ ਜਤਿੰਦਰ ਗੌਰਵ ਮਸੀਹ ਦੇ ਖਿਲਾਫ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਫੇਕ ਪਾਈਆਂ ਜਾ ਰਹੀਆਂ ਨੇ ਪੋਸਟਾਂ, ਕਿ ਉਹ ਚਰਚ ਦੇ ਵਿੱਚ ਘਪਲਾ ਕਰ ਰਹੇ ਨੇ। ਅਸੀਂ ਦੇਖਦੇ ਹਾਂ ਕਿ ਉਹ ਉਹ ਬੰਦਾ ਹਮੇਸ਼ਾ ਹੀ ਚਰਚ ਲਈ ਖੜ੍ਹਾ ਰਹਿੰਦਾ ਵਾ। ਜਦੋਂ ਵੀ ਕੋਈ ਕੌਮ ਦੇ ਉੱਤੇ ਆਫਤ ਆਉਂਦੀ ਆ ਜਾਂ ਕੋਈ ਵੀ ਇਹੋ ਜਿਹੀ ਮੁਸੀਬਤ ਆਉਂਦੀ ਆ ਜਾਂ ਗਰੀਬਾਂ ਉੱਤੇ ਜਾਂ ਚਰਚ ਦਾ ਕੋਈ ਵੀ ਪ੍ਰੋਗਰਾਮ ਜਾਂ ਮੀਟਿੰਗਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਉਹ ਹਮੇਸ਼ਾ ਬੰਦਾ ਖੜ੍ਹਾ ਰਹਿੰਦਾ ਵਾ। ਜੇਕਰ ਉਹ ਬੰਦੇ ਕੋਲ ਕੋਈ ਸਬੂਤ ਹੈਗੇ ਆ ਤੇ ਉਹ ਸਬੂਤ ਦੇਵੇ, ਇਹ ਨਹੀਂ ਤਾਂ ਬਿਨਾਂ ਵਜ੍ਹਾ ਐਵੇਂ ਮਸੀਹ ਦੇ ਲੋਕਾਂ ਨੂੰ ਬਦਨਾਮ ਨਹੀਂ ਕਰੀਦਾ। ਮੈਂ ਉਹ ਬੰਦੇ ਨੂੰ ਇਹੋ ਰਾਏ ਦੇਣਾ ਚਾਹੁੰਦਾ ਵਾਂ ਕਿ ਹ- ਜਿਹੜਾ ਲੋਕ ਪਰਮੇਸ਼ਰ ਦਾ ਕੰਮ ਕਰ ਰਹੇ ਆ, ਤੁਸੀਂ ਕਿਉਂ ਉਹਨਾਂ ਦੇ ਵਿੱਚ ਰੋੜਾ ਬਣ ਰਹੇ ਹੋ? ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇਹ ਚੀਜ਼ਾਂ ਨੂੰ ਛੱਡ ਕੇ ਜਿਹੜਾ ਮੇਰਾ ਭਰਾ ਇਹ ਪੋਸਟਾਂ ਪਾ ਰਿਹਾ ਵਾ, ਉਹ ਵੀ ਚਰਚ ਦੇ ਨਾਲ ਸਹਿਯੋਗ ਕਰੇ। ਤੁਸੀਂ ਦੇਖ ਸਕਦੇ ਹੋ ਕਿ ਉਹਨੇ ਅਪੋਸਟਲ ਜੀ ਦੀ ਫੋ- ਫੋਟੋ ਵੀ ਲਾਈ ਆ ਫੇਸਬੁੱਕ ਦੇ ਆਪਣੀ ਆਈਡੀ ਦੇ ਉੱਤੇ। ਇੱਕ ਤਰ੍ਹਾਂ ਦਾ ਉਹ ਫੇਕ ਬੰਦਾ ਵਾ। ਤੁਸੀਂ ਇਹ ਚੀਜ਼ਾਂ ਤੇ ਵਿਸ਼ਵਾਸ ਨਾ ਕਰਿਓ। ਸਾਰੇ ਜਣੇ ਤੁਸੀਂ Khambra Church ਦੇ ਪ੍ਰਧਾਨ ਗੌਰਵ ਮਸੀਹ ਦਾ ਸਮਰਥਨ ਕਰੋ ਤੇ ਉਹਨਾਂ ਦੇ ਹੱਕ ਦੇ ਵਿੱਚ ਪੋਸਟਾਂ ਤੁਸੀਂ ਵੀ ਪਾਓ। ਤੇ ਬਾਕੀ ਮੈਂ ਇਹ ਸਾਰਿਆਂ ਜਣਿਆਂ ਨੂੰ ਰਾਏ ਦਿੰਦਾ ਵਾਂ ਕਿ ਉਹ ਬੰਦੇ ਨੂੰ ਬਲੌਕ ਕਰੋ, ਉਸ ਦੀ ਆਈਡੀ ਨੂੰ ਬਲੌਕ ਕਰੋ। ਉਹ ਬਿਨਾਂ ਵਜ੍ਹਾ ਹੀ ਅਹ, ਫਸਾਦ ਫ- ਪਾ ਰਿਹਾ ਵਾ। ਤੁਹਾਨੂੰ ਚਾਹੀਦਾ ਵਾ ਕਿ ਐਵੇਂ ਬਿਨਾਂ ਵਜ੍ਹਾ ਦੀਆਂ ਗੱਲਾਂ ਦੇ ਵਿੱਚ ਉਲਝਣਾ ਨਹੀਂ ਚਾਹੀਦਾ। ਸਾਰੇ ਜਣੇ ਅਸੀਂ Khambra Church ਦੇ ਨਾਲ ਜੁੜੇ ਹਾਂ ਤੇ Khambra Church ਦੇ ਪ੍ਰਧਾਨ ਦਾ ਹੀ ਸਮਰਥਨ ਕਰਾਂਗੇ। ਜੈ ਮਸੀਹ ਦੀ ਸਾਰਿਆਂ ਨੂੰ।
ਤੇ ਹਾਂਜੀ, ਕਿਵੇਂ ਹੋ ਸਾਰੇ? ਤੇ ਤੁਸੀਂ ਸਾਰਿਆਂ ਨੇ ਆਪਦੀ ਸਕਰੀਨ ਤੇ ਦੇਖ ਹੀ ਲਿਆ ਹੋਣਾ ਕਿ ਕਿਵੇਂ ਜਿਹੜਾ ਸਾਡੇ ਚਰਚ ਦੇ ਪ੍ਰਧਾਨ ਸਾਹਿਬ ਆ ਗੌਰਵ ਜੀ ਦੇ ਜਿਹੜੇ ਕਿ ਖਿਲਾਫ ਇੱਕ ਬੰਦਾ ਸਿੰਧ ਬੋਏ ਨਾਮ ਦਾ ਜਿਹੜਾ ਬੰਦਾ ਹੈ, ਉਹ ਖਿਲਾਫ ਪੋਸਟਾਂ ਪਾ ਰਿਹਾ ਫੇਸਬੁੱਕ ਤੇ ਕਿ ਇਹ ਭਾਈ ਇਹ ਇੱਦਾਂ, ਇਹਨੇ ਇੱਥੋਂ ਪੈਸੇ ਖਾਧੇ, ਇਹਨੇ ਇੱਥੋਂ ਪੈਸੇ ਖਾਧੇ ਆ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਇਸ ਬੰਦੇ ਨੂੰ ਜਾ ਕੇ ਬਲੌਕ ਕਰੋ, ਕਿਉਂਕਿ ਇੱਕ ਬੰਦਾ ਜਿਹੜਾ ਕਿ ਹਨਾ ਅਪੋਸਟਲ ਜੀ ਵੱਲੋਂ ਖੜ੍ਹਾ ਕੀਤਾ ਗਿਆ ਕਿ ਬਈ ਤੂੰ ਆਪਦੀ ਕ੍ਰਿਸਚਨ ਕਮਿਊਨਿਟੀ ਲਈ ਖੜ੍ਹ, ਉਹ ਬੰਦਾ ਤੁਹਾਨੂੰ ਪਤਾ ਕਿ ਤੁਹਾਡੀ ਐਕਸ਼ਨ ਕਮੇਟੀ ਉਹ ਜਿਹੜੀ ਕਿ ਰਨ ਕਰ ਰਿਹਾ ਬਹੁਤ ਵਧੀਆ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ। ਜਦੋਂ ਕਿਤੇ ਪਾਸਟਰ ਤੇ ਭਾਰੀ ਪੈਂਦੀ ਹੈ, ਕੌਮ ਤੇ ਭਾਰੀ ਪੈਂਦੀ ਹੈ, ਉਹ ਬੰਦਾ ਮੂਹਰੇ ਲੱਗ ਕੇ ਜਿਹੜਾ ਖੜ੍ਹਾ ਹੁੰਦਾ ਆ। ਤੇ ਇਹ ਬੰਦੇ ਬਾਰੇ ਕੋਈ ਉੱਠ ਕੇ ਕੋਈ ਮਾੜਾ ਬੋਲੀ ਜਾ ਤਾਂ ਫਿਰ ਉਹ ਕੋਈ ਚੱਜ ਦੀ ਗੱਲ ਨਹੀਂ ਹੈਗੀ। ਤੇ ਮੇਰਾ ਵੀਰ, ਜਦੋਂ ਵੀ ਤੁਹਾਨੂੰ ਕੋਈ ਇੱਦਾਂ ਦੀ ਪੋਸਟ ਲੱਭਦੀ ਜਾਂ ਕੋਈ ਫੇਸਬੁੱਕ ਤੇ ਕੋਈ ਬੋਲਦਾ ਲੱਭਦਾ, ਤੇ ਬਾਕੀ ਐਕਸ਼ਨ ਕਮੇਟੀ ਵੱਲੋਂ ਜਿਹੜਾ ਪਰਚਾ ਦਰਜ ਕਰਾ ਦਿੱਤਾ ਗਿਆ ਹੈ, ਠੀਕ ਹੈ, ਤੇ ਉਹ ਵੀ ਤੁਹਾਨੂੰ ਜਿਹੜੇ ਕਿ ਜਲਦੀ ਉਸ ਬੰਦੇ ਨੂੰ ਪਤਾ ਲੱਗ ਜਾਏਗਾ, ਜਿਹੜਾ ਲੀਗਲੀ ਵੀ ਐਕਸ਼ਨ ਜਲਦੀ ਲਿਆ ਲਿਆ ਜਾਊਗਾ। ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਇਸ ਬੰਦੇ ਨੂੰ ਕਿਤੇ ਵੀ ਤੁਹਾਨੂੰ ਪੋਸਟ ਲੱਭਦੀ ਹੈ, ਜਲਦੀ ਤੋਂ ਜਲਦੀ ਉਹਨੂੰ ਬਲੌਕ ਕਰੋ ਤੇ ਇਹਨੂੰ ਜੇ ਕੋਈ ਇੱਦਾਂ ਦੀ ਪੋਸਟ ਪਾਉਂਦਾ ਤਾਂ ਇਹਨੂੰ ਬਲੌਕ ਕਰੋ ਜਿੱਥੇ ਵੀ ਤੁਹਾਨੂੰ ਲੱਭਦਾ। ਤੇ ਮੇਰੀ ਇਹੀ ਅਪੀਲ ਹੈ ਕਿ ਜਿਹੜੇ ਪ੍ਰਧਾਨ ਸਾਹਿਬ ਨੇ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਮਸੀਹ ਦੇ ਲਈ, ਆਪਣੀ ਕਮਿਊਨਿਟੀ ਦੇ ਲਈ ਵਧੀਆ ਕੰਮ ਕਰ ਰਹੇ, ਤੇ ਸਪੋਰਟ ਕਰਿਆ ਕਰੋ, ਠੀਕ ਆ। ਅਗਰ ਤੁਸੀਂ ਅਪੋਸਟਲ ਜੀ ਨੂੰ ਸਪੋਰਟ ਕਰ ਰਹੇ ਹੋ ਤੇ ਪ੍ਰਧਾਨ ਨੂੰ ਵੀ ਉਹਨਾਂ ਦੀ ਜਿਹੜੀ ਚਰਚ ਦੇ ਵੱਲੋਂ ਖੜ੍ਹਾ ਕੀਤਾ ਗਿਆ ਜਿਹੜਾ ਪ੍ਰਧਾਨ ਹੈ, ਜਿਹੜਾ ਮਸੀਹ ਲੋਕਾਂ ਦੀ ਸਪੋਰਟ ਕਰ ਰਿਹਾ, ਤੇ ਉਹਨੂੰ ਜ਼ਰੂਰ ਸਪੋਰਟ ਕਰੋ। ਤੇ ਸਾਡੇ ਵੱਲੋਂ ਪੂਰੀ ਸਪੋਰਟ ਹੈ ਪ੍ਰਧਾਨ ਸਾਹਿਬ ਨੂੰ। ਮਿਲਦੇ ਅਗਲੀ ਵੀਡੀਓ ਵਿੱਚ, ਧੰਨਵਾਦ।